ਆਰਮੀ ਆ ਜੀ ਸਾਡੀ ਇਹ ਸਾਰੀ।
ਇਹਨਾਂ ਦੇ ਇਹ ਬੈਕਬੋਨ ਨੇ ਜੀ ਆਪਣੀ ਇਹ।
ਵਰਕਰ ਨਹੀਂ, ਫੌਜ ਆ ਸਾਡੀ ਜੀ। ਹਾਂਜੀ ਹਾਂਜੀ, ਫੌਜਾਂ ਇਹੀ ਹੈ ਜੀ ਲੜਾਈ ਲੜਨ ਵਾਲੀਆਂ।
ਕੋਈ ਨੰਗੇ ਪੈਰੀ ਲੱਗਾ ਭਰੀ ਜਾਂਦਾ ਕੋਈ ਟਰਾਲੀ, ਬਾਬੇ ਨਾਨਕ ਨੇ ਭਰੀ ਝੋਲੀ ਹੋ ਗਈ ਸੀ ਜੋ ਖਾਲੀ। ਮੋਢੇ ਨਾਲ ਮੋਢਾ ਜੋੜ ਖੜੇ ਸਾਰੇ, ਰਹਿਣੀ ਸਦਾ ਚੜ੍ਹਦੀ ਕਲਾ। ਇਹ ਪੰਜਾਬ ਹੈ ਜੋ ਹੌਸਲਾ ਨਾ ਹਾਰੇ, ਰਹਿਣੀ ਸਦਾ ਚੜ੍ਹਦੀ ਕਲਾ। ਪੰਜਾਬ ਦੀ ਹਮੇਸ਼ਾ ਹੀ ਸਦੀਆਂ ਤੋਂ ਜਿਹੜੀ ਚੜ੍ਹਦੀ ਕਲਾ ਰਹਿੰਦੀ ਹੈ, ਉਹਦੇ ਪਿੱਛੇ ਬਹੁਤ ਵੱਡੇ ਸੂਰਮੇ ਯੋਧਿਆਂ ਦਾ, ਸਾਡੀ ਆਈਡੀਓਲੋਜੀ ਦਾ, ਸਾਡੇ ਇਤਿਹਾਸ ਦਾ ਬਹੁਤ ਵੱਡਾ ਹੱਥ ਹੈ। ਫਲੱਡ ਦੇ ਵਿੱਚ ਜਦੋਂ ਪਾਣੀ ਦਾ ਹੜ੍ਹ ਆਇਆ, ਉੱਥੇ ਕਿਸ਼ਤੀਆਂ ਦਾ ਹੜ੍ਹ ਵੀ ਆਇਆ, ਜਿਹਨੇ ਬਹੁਤ ਵੱਡੇ ਲੈਵਲ ਤੇ ਸਾਡੇ ਪੰਜਾਬ ਦੀ ਸੇਵਾ ਕੀਤੀ। ਮੈਂ ਖੜਾ ਰਾਈਟ now Kapurthala Hanspal traders, ਮੇਰੇ ਭਾਜੀ ਸਤਿਕਾਰਯੋਗ Pritpal Singh ਜੀ ਔਰ ਇਹਨਾਂ ਦੀ ਇਹ ਟੀਮ ਜਿਹੜੀ ਪਿੱਛੇ ਸਾਰੀ ਖੜੀ ਹੈ, ਇਹ ਉਹ ਯੋਧੇ ਨੇ ਜਿਨ੍ਹਾਂ ਨੇ ਨਾ ਦਿਨ ਵੇਖਿਆ ਨਾ ਰਾਤ ਵੇਖਿਆ, ਟ੍ਰੇਨਾਂ ਦਾ ਕੰਮ ਛੱਡ ਕੇ, ਸਾਰੇ ਕੰਮ ਛੱਡ ਕੇ ਇਹ ਅੱਠ ਦਸ ਦਿਨ ਸਾਰੇ ਯੋਧੇ ਦਿਨ ਰਾਤ ਇੱਕ ਕਰਕੇ ਲੱਗੇ ਰਹੇ ਤੇ ਕਿਸ਼ਤੀਆਂ ਦਾ ਇਹਨਾਂ ਨੇ ਹੜ੍ਹ ਲਿਆਤਾ। ਬਾਈ ਤੁਹਾਡੇ ਲਈ ਇੱਕ ਤਾੜੀ ਲਾ ਦਿਓ, ਤੁਸੀਂ ਆਪ ਵੀ ਲਾ ਦਿਓ ਸਾਰੇ, ਮੈਨੂੰ ਮਾਣ ਹੈ ਤੁਹਾਡੇ ਤੇ। ਤੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਹੈ ਜਦੋਂ ਸਾਡੇ ਪੰਜਾਬ 'ਚ ਸਾਡੇ ਯੂਥ ਦੇ ਅੰਦਰ ਇੱਦਾਂ ਦਾ ਜਜ਼ਬਾ ਦੇਖਦੇ ਹਾਂ। ਔਰ ਸਾਡੇ ਪੰਜਾਬ ਦਾ ਯੂਥ ਇੱਕ ਪਾਸੇ ਹੁਣ ਤੱਕ ਟਰਾਲੀਆਂ ਚੱਲ ਰਹੀਆਂ ਨੇ, ਰੇਤ ਪੱਧਰੇ ਕਰਨ ਦੀ, ਖੇਤ ਪੱਧਰੇ ਕਰਨ ਦੀ ਸੇਵਾ ਲਗਾਤਾਰ ਕਰ ਰਹੇ ਆ। ਔਰ ਪ੍ਰਿਤਪਾਲ ਭਾਜੀ, ਮੈਨੂੰ ਤੁਹਾਡੀ ਟੀਮ ਤੇ ਔਰ ਹੰਸਪਾਲ ਟਰੇਡਰ, ਹੰਸਪਾਲ ਟਰੇਡਰ ਜਿਹੜਾ ਕਿ ਅੱਜ ਇੱਕ ਬ੍ਰਾਂਡ ਪਹਿਲਾਂ ਹੀ ਹੈਗਾ ਔਰ ਇਨਸਾਨੀਅਤ ਦੀ ਸੇਵਾ ਦੇ ਜੇ ਪੱਖ ਨੂੰ ਦੇਖੀਏ, ਅੱਜ ਜੋ ਤੁਸੀਂ ਮੱਲ ਮਾਰੀ ਹੈ, ਤੁਹਾਡੇ ਤੇ ਬੜਾ ਪ੍ਰਾਊਡ ਫੀਲ ਹੋ ਰਿਹਾ। Thank you so much.
ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ ਜੀ।